ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੇ ਸਾਖੀ 78ਵੀਂ ਜੱਲੀ ਇੱਕ ਦਿਨ ਗੁਰੂ ਜੀ ਪਾਸ ਸਿੱਖਾ ਅਰਜ਼ ਕੀਤੀ ਤਰਨ ਧਰਨ ਸਾਹਿਬ ਜੀ ਦਾ ਮਹਾਤਮ ਦੱਸੋ ਅਮਸਿਆ ਜਾਣੇ ਦਾ ਬਚਨ ਹੂਆ ਸਿੱਖੋ ਅਮਸਿਆ ਵਾਲੇ ਦਿਨ ਜਿੰਨੇ ਤੀਰਤ ਹੈ ਦੇਵੀ ਦੇਵਤੇ ਹੈ ਉਹ ਆੜ ਕੇ ਇਸ਼ਨਾਨ ਕਰਦੇ ਹੈ ਤੇ ਨਾਲੇ ਗੁਰੂ ਅਰਜਨ ਦੇਵ ਜੀ ਜਦ ਬੀੜ ਬੱਦੀ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਮ ਰਸ ਜੀ ਵਿਖੇ ਤਦਬ ਸਭੀ ਦੇਵੀ ਦੇਵਤੇ ਆਏ ਸਨ ਦਰਸ਼ਨ ਕਰਨ ਨੂੰ ਉਹਨਾਂ ਨੇ ਵਿਦਿਆ ਹੋਣੇ ਵਕਤ ਅਰਜ਼ ਕੀਤੀ ਸੀ ਸੱਚੇ ਪਾਤਸ਼ਾਹ ਅਸੀਂ ਫੇਰ ਸਦੇਵ ਕਾਲ ਤੁਹਾਡਾ ਦਰਸ਼ਨ ਕਰਨਾ ਹੋਵੇ ਤਾਂ ਕਿੱਥੇ ਕਰੀਏ ਗੁਰੂ ਜੀ ਹੁਕਮ ਦਿੱਤਾ ਸਾਡੇ ਦਰਸ਼ਨ ਦੀ ਚਾਹ ਆਪ ਨੂੰ ਹੋਵੇ ਤਾਂ ਤੁਸੀਂ ਅਮਸਿਆ ਦੀ ਮਸਿਆ ਤਰਨ ਤਾਰਨ ਸਾਹਿਬ ਜੀ ਕੇ ਦਰਸ਼ਨ ਕਰੋ ਜਿਸਨੇ ਬਚਨ ਕਰਨਾ ਹੋਵੇ ਉਹ ਆਸਾ ਦੀ ਵਾਰ ਕੇ ਬਖਤ ਤੁਕਤ ਸੁਣੇ ਅਸੀਂ ਉਸ ਨੂੰ ਉਪਦੇਸ਼ ਕਰਾਂਗੇ ਪੁੱਤਰ ਵਾਲੇ ਨੂੰ ਪੁੱਤਰ ਮਿਲੇਗਾ ਧੰਨ ਵਾਲੇ ਨੂੰ ਧੰਨ ਮਿਲੇਗਾ ਰੋਗੀ ਦਾ ਰੋਗ ਦੂਰ ਹੋਵੇਗਾ ਕੁਸ਼ਤੀ ਦਾ ਕੁਸਟ ਦੂਰ ਹੋਵੇਗਾ ਜੋ ਮਨੋਂ ਤਨੋਂ ਇੱਛਾ ਕਰਕੇ ਦਰਸ਼ਨ ਕਰੇਗਾ ਇਸ਼ਨਾਨ ਕਰੇਗਾ ਉਸ ਦੀ ਆਸਾ ਗੁਰੂ ਜੀ ਦੀ ਆਪ ਪੂਰਨ ਕਰਨਗੇ ਔਰ ਜੋ ਰਾਮ ਸਰ ਜੀ ਦਾ ਦਰਸ਼ਨ ਕਰੇਗਾ ਉਹ ਗੁਰਾਂ ਦੇ ਦੀਵਾਨ ਦਾ ਦਰਸ਼ਨ ਕਰੇਗਾ ਜੋ ਇਸ਼ਨਾਨ ਕਰਕੇ ਉਸ ਜਗ੍ਹਾ ਬਾਣੀ ਪੜੇਗਾ ਸੁਖਮਨੀ ਸਾਹਿਬ ਦਾ ਪਾਠ ਕਰੇਗਾ 84 ਸੇ ਛੂٹےਗਾ ਗੁਰੂ ਦੇ ਚਰਨਾ ਵਿਖੇ ਨਿਵਾਸ ਕਰੇਗਾ ਗੁਰੂ ਜੀ નિਹਾਲ ਹੋ ਕੇ ਉਸ ਦਾ ਨਾਮ ਉਸ ਦਾ ਜਨਮ ਮਰਨ ਸਫਲ ਕਰਨਗੇ ਆਮਸਿਆ ਦੇਤੇ ਰਾਮ ਸਰ ਜੀ ਦੇ ਚਾਰ ਭਾਗ ਫਲ ਮਿਲੇਗਾ ਸੰਪੂਰਨ ਇੱਛਾ ਪੂਰੀ ਹੋਵੇਗੀ ਕੜਾ ਪੂਜਾ ਅੰਨ ਤਨ ਤਿਲ ਕਾ ਮਾਨ ਫਲੇਗਾ ਆਗੇ ਸਾਖੀ 39 ਚੱਲੀ ਸੱਚੇ ਪਾਤਸ਼ਾਹ ਮਾਛੀ ਵਾੜੀ ਦੀਵਾਨ ਲਗਾਇਆ ਸਿੱਖ ਸੰਗਤ ਦਰਸ਼ਨ ਕਰਨੇ ਨੂੰ ਆਈ ਸਿੱਖ ਅਰਜ ਕੀਤੀ ਸੱਚੇ ਪਾਤਸ਼ਾਹ ਜੀ ਅਸੀਂ ਆਪਣੇ ਘਰੋਂ ਗ੍ਰੰਥ ਪੁਸਤਕਾਂ ਦਾ ਇੱਕ ਊਠ ਲੱਦ ਕੇ ਲਿਆਏ ਸਾ ਗੁਰੂ ਕੇ ਹਜ਼ੂਰ ਹਾਜ਼ਰ ਕਰਨ ਵਾਸਤੇ ਉਹ ਊਠ ਸਾਡਾ ਰਾਹ ਵਿੱਚ ਮੁਸਲਮਾਨਾਂ ਖਲੋ ਹੋ ਲਿੱਤਾ ਹੈ ਲੈ ਕੇ ਨਸ ਭੱਜ ਗਏ ਹੈ ਬਚਨ ਕੀਤਾ ਮੋਤ ਦਾ ਪਿਆਲਾ ਉਹਨਾਂ ਪੀਤਾ ਹੈ ਉਹਨਾਂ ਤੁਰਕਾਂ ਦਾ ਕੁਛ ਨਹੀਂ ਰਹਿਣਾ ਸ਼ਬਦ RAM ਗਾਇਓ RAVAN ਗਾਇਓ ਜਾ ਕੋ ਬਹੁ ਪਰਵਾਰੋ ਕਹੋ ਨਾਨਕ ਫਿਰ ਕੁਛ ਨਹੀਂ ਸੁਪਨੇ ਜੋ ਸੰਸਾਰ ਜਿਨ੍ਹਾਂ ਨੇ ਗੁਰੂ ਕੀ ਬਾਣੀ ਦੀ ਬੇਅਦਬੀ ਕੀਤੀ ਹੈ ਗੁਰਾਂ ਦੀ ਅਵਗਿਆ ਕੀਤੀ ਹੈ ਉਹਨਾਂ ਨੇ ਆਪਣੀ ਕੁੱਲ ਘਾਤ ਕੀਤੀ ਹੈ ਸਿੱਖਾ ਅਰਜ ਕੀਤੀ ਸੱਜੇ ਪਾਤਸ਼ਾਹ ਜੀ ਸਾਖੀਆਂ ਦੀ ਪੋਥੀ ਇਕ ਰਹੀ ਹੈ ਜਿਹੜੀ ਮਾਤਾ ਗੰਗਾ ਜੀ ਨਾਲ ਗੋਸ਼ਟ ਹੋਈ ਸੀ ਔਰ ਹੋਰ ਗੁਰਾਂ ਦੀਆ ਕਥਾ ਵੀ ਹੈ ਗੁਰਾ ਵਰ ਦਿੱਤਾ ਆਪ ਪੜੋ ਗ੍ਰੰਥੀ پاسੋ ਪੜਾਓ ਇੰਨਾ ਵਿੱਚ ਗੁਰਾਂ ਦੀ ਕਲਾ ਰਹੇਗੀ ਜੋ ਪੜੇ ਸੁਨੇਗਾ ਉਸ ਨੂੰ ਅਸਮੇਤ ਜਗ ਦਾ ਫਲ ਮਿਲੇਗਾ ਜਿੱਥੇ ਇਸ ਦੀ ਕਥਾ ਹੋਵੇਗੀ ਉਥੋਂ ਅਸੀਂ ਆਪ ਕਥਾ ਸੁਣਿਆ ਕਰਾਂਗੇ ਆਪ ਭਰੋਸਾ ਰੱਖੋ ਬੋਲੋ ਜੀ ਸ੍ਰੀ ਵਾਹਿਗੁਰੂ ਅੱਗੇ ਸਾਖੀ ਚਾਲੀ ਚੱਲੀ ਸਿੱਖਾ ਗੁਰੂ ਜੀ પાસે ਬੇਨਤੀ ਕੀਤੀ ਔਰ ਕਿਹਾ ਸੱਚੇ ਪਾਤਸ਼ਾਹ ਸਿੱਖ ਸਿੱਖਣੀ ਇੱਕ ਗੁਰੂ ਕੋਲ ਅੰਮ੍ਰਿਤ ਛਕਿਆ ਹੈ ਉਹ ਗੁਰੂ ਪਾਈ ਹੋ ਕੇ ਨਾ ਬਚਨ ਹੋਆ ਇੱਕ ਛੋੜ दूजे लगे से बन जा रहा पुना। सिखा पुता भाईया पा इको जिहा दिलो भावना रखे माता पिता दी बिंद थी पैड भरा उपजते हैं पैड दी निगा पैड बने रखी माता दी निगा माता विच रखी फिर कोई दोष नहीं तीवी खावंत अगे पिछे अमृत छको कठा नहीं छकना ਇਨਾ ਵਾਕ ਸੁਣ ਕੇ ਸਿੱਖਾਂ ਮੰਜ਼ੂਰ ਕੀਤਾ ਬ੍ਰਾਹਮਣ ਸੁਣ ਕੇ ਲੱਗੇ ਵਿਕੇਫ ਕਰਨ ਸਿੱਖਾਂ ਨਾਲ ਆਪਸ ਵਿੱਚ ਲੜਾਈ ਕਰਨ ਲੱਗ ਪਏ ਸਿੱਖਾਂ ਗੁਰੂ ਅੱਗੇ ਫਰਿਆਦ ਕੀਤੀ ਗੁਰਾਂ ਪੁੱਛਿਆ ਤੁਸੀਂ ਕਿਉਂ ਲੜਦੇ ਹੋ ਸੱਚੇ ਪਾਤਸ਼ਾਹ ਗੁਰੂ ਕੀ ਬੇਅਤੀ ਕਰਦੇ ਹੈ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਨਹੀਂ ਟੇਕਦੇ ਓਗ ਦਾ ਵਰਤਾਰਾ ਨਹੀਂ ਲੈਂਦੇ ਤੇ ਨਾ ਖਾਂਦੇ ਹੈ ਬਚਨ ਹੁਆ ਜਿੰਨਾ ਝੂਠ ਖਾਦੀ ਹੈ ਉਨ੍ਹਾਂ ਦੀ ਮਤ ਮਾਰੀ ਜਾਂਦੀ ਹੈ ਇਹ ਜਦ ਕੱਠੇ ਬੈਠਦੇ ਹਨ ਤਦ ਇਕੱਠੇ ਹੋ ਕੇ ਨਾੜੀ ਮਾਰਦੇ ਹਨ ਝੂਠ ਸੂਚ ਦਾ ਪਰਹੇਜ਼ ਨਹੀਂ ਰੱਖਦੇ ਇਹਨਾਂ ਨੇ ਕਦੀ ਆਪਣੇ ਇਸ਼ਟ ਨੂੰ ਸੀਸ ਨਹੀਂ ਨਿਵਾਇਆ ਗੀਤਾ ਭਗਵਤ ਆਦਿ ਕਥਾ ਕਰਦੇ ਹਨ ਤੇ ਪੱਤਰੀ ਚੁੱਕ ਕੇ ਮੱਥੇ 'ਤੇ ਨਾ ਲਾ ਛੱਡਦੇ ਹਨ ਸਿੱਖੋ ਤੁਸੀਂ ਇਹਨਾਂ ਦਾ satsang ਛੋੜ ਦੇਵੋ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਨਾ ਨਿਵਾਵੇਗਾ ਉਸਨੂੰ ਤੁਸੀਂ ਤੁਰਕ ਸਮਝੋ ਔਰ ਤੁਰਕ ਦੇ ਬੀਜ ਥੀ ਪੈਦਾ ਹੋਆ ਹੋਵੇਗਾ ਔਰ ਉਸਨੂੰ ਤੁਸੀਂ ਤੁਰਕ ਸਮਝੋ ਉਸਕੋ ਦਾਨ ਦੇਣਾ ਬਹੁਤ ਦੋਸ਼ ਹੈ ਜੋ ਕੋਈ ਆਪਣੇ ਮਾਪੇ ਦੀ ਨਿੰਦਾ ਕਰੇ ਆਪਣੇ ਗੁਰੂ ਦੀ ਨਿੰਦਾ ਕਰੇ ਉਸ ਦਾ ਦਰਸ਼ਨ ਕਰਨਾ ਮਹਾਪਾਪ ਹੈ ਗੁਰੂ ਗ੍ਰੰਥ ਸਾਹਿਬ ਜੀ ਸਿਰ ਗੁਰੂਆਂ ਦਾ ਗੁਰੂ ਹੈ ਫਿਰ ਮਹਾਰਾਜ ਜੀ ਸ਼ਬਦ ਕਿਹਾ ਲੂਣ ਹਰਾਮੀ ਗੁਨਾਗਾਰ ਪਿੱਛੋ ਪਛਤਾਏ ਚਾਰੋ ਦਿਸ਼ਾ ਮੇ ਜਾਏ ਬੋ ਪਰ ਧੋਕੇ ਖਾਏ ਸਿੱਖਾਂ ਅਰਜ ਕਰੀ ਜੀ ਗੁਰਮੁਖੀ ਦੀ ਨਿੰਦਿਆ ਕਰਦੇ ਹਨ ਸਹਿਸਕ੍ਰਿਤੀ ਦੇ ਬਾਣੀਆਂ ਦੇਵਤਾ ਦੀ ਆਖਦੇ ਹਨ ਬਚਨ ਹੋਇਆ ਸਹਿਸਕ੍ਰਿਤੀ ਦੇਵਤਿਆਂ ਦੀ ਆਰਾਧਨਾ ਕਰਕੇ ਪ੍ਰਗਟ ਹੋਈ ਹੈ ਗੁਰਮੁਖੀ ਸਿੱਖਾਂ ਪਿਆਰਿਆ ਕਿ ਪ੍ਰੇਮ ਬਾਸਤੇ ਪ੍ਰਗਟ ਹੋਈ ਹੈ देवते अवतारक पूजते है altar देवता को तुच्छ जानते है सिखो परमेश्वर सर्वज्ञ है देवते अल्पज्ञ है श्री गुरु नानक जी सर्वज्ञ है ऐसा जान के गुरुमुखी रची है तुच्छ मत वाले पशु मनुख है और मनुख वाणी आंख दे है एहे देवी वाणी है गुरुमुखी अक्षर सुखाले है गुरुजी माया बीविया बालकां दे सुख लेई गुरमुखी अखर बनाए है कलयुगी जीवा के उधार मुक्त लिएगत देवने वाली है आप इस पर भरोसा रखो यह संसार तो पार कर वार्ता हो ही रही सी जो एक दो सिंग गुरु जी पास आए और कहा जी मैं पुल के तुरक दे हथों पानी पी लिता है दूसरे सिंग ने कहा जी फुके पीन वाले दे हथों पानी पीता गया ਤੁਸੀਂ ਇਸ ਦਾ ਕੋਈ ਉਪਾਦ ਦੱਸੋ ਗੁਰੂ ਜੀ ਨੇ ਕਿਹਾ ਇਹਨਾਂ ਨੂੰ ਕੇਸਾਂ ਸਣੇ ਇਸ਼ਨਾਨ ਕਰਾਓ ਪੰਜ ਪਾੜ ਜਾਪ ਸਾਧ ਕਰਾਓ ਗੁਰਕੇ ਸਿੱਖਾਂ ਦੀ ਸੇਵਾ ਕਰੋ ਇਸ ਦੀ ਤਨਖਾਹ ਬਖਸ਼ ਦੇਵੋ ਜੀ ਸਿੱਖਾਂ ਬਖਸ਼ ਦਿਆ ਔਰ ਇਹ ਵੀ ਪੁੱਛਿਆ ਸੱਚੇ ਪਾਤਸ਼ਾਹ ਮਾਸ ਸ਼ਰਾਬ ਦਾ ਵੀ ਕੋਈ ਦੋਸ਼ ਹੈ ਮਾਸ ਸ਼ਰਾਬ ਪੀਣ ਵਾਲੇ ਦੇ ਹੱਥੋਂ ਕਦੀ ਦਾਨ ਨਹੀਂ ਲੱਗਦਾ मास شراب راクシー ਵਿਸ਼ਈਆਂ ਦਾ ਆਹਾਰ ਹੈ ਧਨ ਦਾ ਤੇ ਇੱਜ਼ਤ ਦਾ ਨੁਕਸਾਨ ਕਰਦੀ ਹੈ ਸੰਤਾ ਪਗਤਾ ਪਰਮੇਸ਼ਵਰ ਦੇ ਪਿਆਰਿਆਂ ਨੂੰ ਦੋਸ਼ ਹੈ ਜੇ ਰਤੁ ਲਗੇ ਕਪੜਾ ਜਾਮਾ ਹੋਈ ਪਲੀਤੋ ਜੋ ਰਤੁ ਪਈਵੇ ਮਾਨਸਾ ਤਿੰਨ ਕੋ ਨਿਰਮਲ ਚੀਤੋ ਜੋ ਕੋਈ ਇਸ ਬਾਣੀ ਪਰpropto ਰੱਖੇਗਾ ਸੋ ਜੀਵਨੀ ਮੁਕਤ ਹੋਵੇਗਾ ਬੋਲੋ ਜੀ ਸ੍ਰੀ ਵਾਹਿਗੁਰੂ ਅੱਗੇ ਸਾਖੀ ਇਕ ਤਾਲੀ ਚੱਲੀ ਗੁਰੂ ਸੱਚੇ ਪਾਤਸ਼ਾਹ ਕਲਗੀਧਰ ਪੰਥ ਕਾ ਵਾਲੀ ਜਗਤ ਗੁਰੂ ਮਨੁ ਮਾਜਰੇ ਦੀ ਰਿਆਸਤ ਵਿਖੇ ਗਏ ਔਰ ਦੀਵਾਨ ਲਗਾਏ ਸਿੱਖਾਂ ਅਰਜ਼ ਕੀਤੀ ਜੀ ਸਾਡੇ ਪਿੰਡ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਹੈ ਪਿੰਡ ਵਿੱਚ ਲੜਾਈ ਝਗੜਾ ਮਾਦੰਗੀ ਤਾਪ ਬੁਖਾਰ ਰਹਿੰਦਾ ਹੈ ਸੱਚੇ ਪਾਤਸ਼ਾਹ ਜੀ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ੋ ਮਹਾਰਾਜ ਜੀ ਕਿਹਾ ਧਰਮ ਸਾਲ ਬਣਵਾਓ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇਵਾਂਗੇ ਧਰਮ ਸਾਲ ਬਣਵਾਈ ਗੁਰੂ ਗ੍ਰੰਥ ਸਾਹਿਬ ਜੀ ਦਾ ਦੀਵਾਨ ਲਗਾਇਆ ਸਿੱਖ ਲੱਗੇ ਪਾਠ ਕਰਨ ਭੋਗ ਪਾਉਣ ਕੜਾ ਪ੍ਰਸ਼ਾਦ ਵਰਤੌਣ ਜਿਤਨਾ ਰੋਗ ਪੀੜਾ ਲਗਾਈ ਸੀ ਸਭ ਦੂਰ ਹੋ ਗਈ ਸਿੱਖਾਂ ਅਰਜ਼ ਕੀਤੀ ਭਗਵਾਨ ਗੀਤਾ ਮਹਾਭਾਰਤ ਹੋਰ ਪੁਰਾਣ ਸ਼ਾਸਤਰ ਕਈ ਪਏ ਹੈ ਨਾ ਕੋਈ ਪੂਜਦਾ ਹੈ ਨਾ ਮੱਥਾ ਟੇਕਦਾ ਹੈ बचन किता सिंगो वशिष्ट होर चार बेद आत्म बोधि है और शास्त्र कई पे है ना भगवान गीता महाभारत होर पुराण शास्त्र कई पे है ना कोई पूजता है ना मथा टेकता है वचन किता सिंगो वशिष्ट होर चारे बेद आत्म बोधि है और शास्त्र पुराण जितने हैं राज्य गृहस्थियां ਵਿਸ਼ੀਆਂ ਕਿ ਹਨ ਸ੍ਰੀਤਰ ਔਰ ਉਨ੍ਹਾਂ ਕੇ ਹੀ ਪ੍ਰਸੰਨ ਕਰਨ ਲਈ ਉਚਾਰਨ ਕੀ ਇਹ ਹੈ ਆਪਣੀ ਅਪਜੀਵਕਾ ਲਈ ਵਿਸ਼ੀਆਂ ਇਹ ਨੇ ਸੁਣਾਣ ਵਿਸ਼ਈ ਤੇ ਪੜਨ ਵਿਸ਼ਈ ਇਸ ਕਰਕੇ ਇਨ੍ਹਾਂ ਦੀ ਪੂਜਾ ਘਟ ਹੁੰਦੀ ਹੈ ਸਿੱਖੋ ਉਨ੍ਹਾਂ ਵਿੱਚ ਜੀਵਾ ਦੀ ਵਧਾਈ ਤੇ ਜਸ ਵਿਸ਼ੇ ਵਿਕਾਰਾਂ ਦੀਆਂ ਬਾਤਾਂ ਹੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਬਾਣੀ ਕੇਵਲ ਪਰਮੇਸ਼ਵਰ ਮਈ ਹੈ निर्गुण सरगुण रूपी वाणी है जिस भगत को सरगुण रूप परमेश्वर का दर्शन हुआ है उसे दी वाणी श्री गुरु ग्रंथ साहिब जी की बिखे है इतों तन्ने लागगे बाणियां सुख होवे सेवक मानियां सब दुनिया आवरण जानियां ताही पढ़ने से अनेक कार्य जीवो के रास किए हैं हे सिखो गुरु ग्रंथ साहिब में और परमेश्वर में भेद नहीं जानना ਗੁਰੂ ਗ੍ਰੰਥ ਸਾਹਿਬ ਜੀ ਦੀ ਨਿੰਦਿਆ ਕਰਨੇ ਸੇ ਦੀਨ ਦੁਨੀਆ ਵਿਖੇ ਮੂੰਹ ਕਾਲਾ ਹੁੰਦਾ ਹੈ ਸ਼ਬਦ ਅਰ ਰਾਵੇ ਬਿਲਾਵੇ ਨਿੰਦਕ ਪਾਰ ਬ੍ਰਹਮ ਪਰਮੇਸ਼ਵਰ ਵਿਸਰਿਆ ਆਪਣਾ ਕੀਤਾ ਪਾਵੇ ਨਿੰਦਕ ਤੁਰਕਾ ਗੁਰੂ ਕੀ ਬਾਣੀ ਪੜਨੇ ਵਾਲੇ ਸਿੱਖ ਨੂੰ ਦੁਖਾਇਆ ਹੈ ਉਹਨਾ ਆਪਣਾ ਰਾਜ ਗਵਾ ਲਿੱਤਾ ਹੈ ਸਿੱਖਾਂ ਅਰਜ਼ ਕੀਤੀ ਸੱਚੇ ਪਾਤਸ਼ਾਹ ਜੀ ਹੁਕਮ ਦੇਵੋ ਤਾਂ ਅਸੀਂ ਦਿੱਲੀੋਂ ਸੰਗਤ ਕੱਢ ਦਈਏ ਤੁਸੀਂ ਆਪ ਰਾਜ ਕਰੋ ਬਚਨ ਕੀਤਾ ਗੁਰੂ ਤੇਗ ਬਹਾਦਰ ਜੀ ਦਾ ਹੁਕਮ ਹੈ ਤੁਰਕਾਂ ਦੀ ਸਫਾ ਟੋਪੀ ਵਾਲੇ ਉਖਾਵਣਗੇ ਧਰਤੀ ਦਾ ਰਾਜ ਉਹ ਕਰਨਗੇ ਧਰਤੀ ਤੇ ਇੱਕ ਰਾਜ ਨਹੀਂ ਰਹਿੰਦਾ ਕਲਯੁਗ ਦੇ ਰਾਜੇ ਅਨਿਆਈ ਹੈ ਅਨਿਆਈ ਸੇ ਰਾਜ ਡੁੱਬਦਾ ਹੈ ਨਿਆਈ ਸੇ ਧਰਮ ਸੇ ਰਾਜ ਚਲਦਾ ਹੈ ਸਾਡੇ ਸਿੱਖ ਪੰਜਾਬ ਦਾ ਰਾਜ ਕਰਨਗੇ ਔਰ ਸਰਬ ਖਾਲਸਾ ਦਿਨੋ ਦਿਨ ਬਲ ਧਾਰ ਕੇ ਚਾਰੋਂ ਤਰਫ ਆਨੰਦ ਕਰੇਗਾ ਨੌਕਰੀ ਔਰ ਸੁਧਾਗਰੀ ਔਰ ਜ਼ਿੰਮੇਦਾਰੀ ਖਾਲਸਾ ਕਰੇਗਾ ਸਾਰੀ ਪ੍ਰਿਥਵੀ ਤੇ ਖਾਲਸਾ ਰਹੇਗਾ ਬ੍ਰਾਹਮਣ ਖੱਤਰੀ ਸਾਧ ਸੰਤਾ ਗ੍ਰੈਸਤੀ ਚਾਰ ਵਰਨੋਂ ਨੇ ਮਿਲ ਕੇ ਅਰਜ਼ ਕੀਤੀ ਸੱਚੇ ਪਾਤਸ਼ਾਹ ਆਪਕੇ ਸਿੱਖ ਗੰਗਾ ਗੋਦਾਵਰੀ ਕਾਸ਼ੀ ਕਿਉਂ ਨਹੀਂ ਜਾਣਦੇ ਸੀ ਬਚਨ ਹੋਇਆ ਕਿ ਕਤ ਜਾਈਏ ਰੇਕਰ ਲਾਗੋ ਰੰਗ ਸਾਡੇ ਸਿੱਖਾਂ ਸੰਤਾ ਕੋ ਸਭ ਕੁਝ ਨਜ਼ਰ ਆਉਂਦਾ ਹੈ ਗੰਗਾ ਗਿਆ ਤੀਰਤ ਸਭ ਹਰਿਸ਼ਟ ਤਰਨ ਤਾਰਨ ਅੰਮ੍ਰਿਤਸਰ ਵਿੱਚ ਆਣ ਰਹੇ ਹਨ ਕੱਚੇ ਲੋਗ ਭੁੱਲਣਗੇ ਪਰ ਮੰਡਲ ਗੰਗਾ ਗਿਆ ਜਿਹੜੇ ਜਾਣਗੇ ਸੋ ਅਕਾਲਪੁਰਖ ਦੀ ਦਰਗਾਹੋ ਤੱਕੇ ਖਾਣਗੇ ਸਿੱਖੋ ਉੱਥੇ ਫੁੱਲ ਨਹੀਂ ਲੈ ਜਾਣੇ ਉੱਥੇ ਗਤੀ ਕਿਸੇ ਦੀ ਨਹੀਂ ਹੁੰਦੀ ਜਿਸ ਦਾ ਪੈਰਾ ਹੁੰਦਾ ਹੈ ਉਸ ਨੂੰ ਗਤੀ ਦੀ ਖਬਰ ਰੱਖਣੀ ਪੈਂਦੀ ਹੈ ਸਿੱਖੋ ਕਲਯੁਗ ਵਿਕੇ ਹੋਰ ਨਾ ਦੇਵਤਿਆਂ ਤੀਰਥਾਂ ਸ਼ਾਸਤਰਾ ਕਾ ਪਹਿਰਾ ਹਟ ਗਿਆ ਹੈ ਉਹਨਾਂ ਦੇ ਪ੍ਰਵਾਸੇ ਸੰਸਾਰ ਕਰਮ ਕਰਦਾ ਹੈ ਤੇ ਗਤੀ ਨਹੀਂ ਹੁੰਦੀ ਕਲਯੁਗ ਮੇਂ ਸ੍ਰੀ ਗੁਰੂ ਨਾਨਕ ਜੀ ਉਹਨਾਂ ਦਸਾ ਅਵਤਾਰਾਂ ਦਾ ਪਹਿਰਾ ਹੈ ਜੋ ਇਨਾਂ ਦਾ ਹੁਕਮ ਮੰਨੇਗਾ ਤਿੰਨ ਕੀ ਸੁਦਗਤੀ ਉੱਭੇਗੀ ਰਾਮ ਕਲੀ ਮਹੱਲਾ ਪੰਜਮਾ ਤੀਰਥ ਨਾਇਨਾ ਉਤਰ ਸੇ ਮੈ ਲੋ ਕਰਮ ਤਰਮ ਸਭ ਹੰਮੇ ਫੈਲੋ ਲੋਕ ਪਚਾਰੇ ਗਤੀ ਨਹੀਂ ਹੋਈ ਨਾਮ ਬਿਹੁਨੇ ਚਲ ਸਹਿ ਰੋਈ ਬਿਨੋ ਹਰੇ ਨਾਮ ਨਾ ਟੁੱਟਸੀ ਪਟਲ ਸੋਦੇ ਸ਼ਾਸਤਰ ਸਿਮ੍ਰਿਤੀ ਸਗਲ ਆਗੇ ਸਾਖੀ ਬਤਾਲਮੀ ਚੱਲੀ ਗੁਰੂ ਸੱਚੇ ਪਾਤਸ਼ਾਹ ਜਮਨਾ ਕਿਨਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਕਥਾ ਕਰੀ ਸ਼ਬਦ ਦਾ ਪ੍ਰਸੰਗ ਆਇਆ ਪਰ ਤ੍ਰਿਏ ਰੂਪ ਨਾ ਪੇਖੇ ਨੇਤਰ ਸਾਧ ਕੀ ਕਹਿਲ ਸਤ ਸੰਗ ਹੇਤ ਇਹ ਬਚਨ ਸੁਣ ਕੇ ਦੋ ਸਿੱਖ ਖੜੇ ਹੋ ਗਏ ਏ ਗੁਰੂ ਜੀ ਸੰਗ ਕੁਸੰਗ ਦੇ పాਪੋ ਬਖਸ਼ ਲੋ ਜੀ ਤਾਂ ਬਚਨ ਹੋਇਆ ਸੱਚ ਕਹੋ ਤਾਂ ਬਖਸ਼ੇ ਜਾਵਾਂਗੇ ਇੱਕ ਨੇ ਕਿਹਾ ਮੈਂ ਬ੍ਰਾਹਮਣੀ ਵਿਧਵਾ ਸੀ ਉਸ ਨੂੰ ਆਪਣੇ ਘਰ ਲੈ ਆਂਦਾ ਤੇ ਦੂਜੇ ਨੇ ਕਿਹਾ ਜੀ ਮੈਂ ਨયਣ ਆਪਣੇ ਘਰ ਆਂਦੀ ਹੈ ਅ ਬਚਨ ਹੋਇਆ ਸਿੱਖੋ ਤੁਸੀਂ ਕਿਸ ਦਾ ਕੁਸੰਗ ਕੀਆ ਹੈ ਗੁਰੂ ਜੀ ਭਾਗਵਤ ਦੀ ਕਥਾ ਪੰਡਿਤ ਸੇ ਕਰਾਈ ਸੀ ਉਸ ਤੋਂ ਸੁਣਿਆ ਸੀ ਦਾੰਤਾਂ ਦਾ ਗੁਰੂ ਸ਼ੁਕਰ ਦੀ ਬੇਟੀ ਜਿਸ ਦਾ ਦੇਵ ਜਾਨ ਕੀ ਨਾਮ ਸੀ ਪਾਂਡਵਾਂ ਦੇ ਬਰਦਿਆਂ ਛਤਰੀਆਂ ਉਸ ਨੂੰ ਗ੍ਰਹਿਣ ਕੀਆ ਸੀ ਉਸ ਤੋਂ ਪਾਂਡਵ ਰਾਜੇ ਸ਼ੁਕਰ ਬ੍ਰਾਹਮਣ ਦੇਪਤੇ ਹੋਏ ਜਦ ਇਹ ਬਾਤ ਸੁਣੀ ਤਬ ਮੇਰਾ ਮਨ ਨਿਰਭੈ ਹੁਆ ਨਾਲੇ ਕਥਾ ਵਿੱਚੋਂ ਅਸਾ ਸੁਨਿਆ ਸੀ ਜਦ ਇਸਤਰੀ ਮਨੁੱਖ ਦਾ ਪੱਲਾ ਫੜੇ ਔਰ ਉਸ ਕੋ ਪੁਰਸ਼ ਗ੍ਰਹਿਣ ਨਾ ਕਰੇ ਤਾਂ ਬ੍ਰਹਮ ਹੱਤਿਆ ਕਾ ਪਾਪ ਹੈ ਇੱਕ ਰੋਜ ਇਸ ਬ੍ਰਾਹਮਣੀ ਨੇ ਤੇ ਨੈਣ ਨੇ ਸਾਡਾ ਪੱਲਾ ਪਕੜਿਆ ਸੀ ਇਸੇ ਪਾਪ ਸੇ ਡਰ ਕਰ ਗ੍ਰਹਿਣ ਕੀਆ ਸੀ ਮੈਂ ਲਿਹਾਜ਼ ਕੇ ਮਾਰੇ ਇਹ ਕਰਮ ਕੀਆ ਹੈ ਖਾਲਸਾ ਜੀ ਵਿਧਵਾ ਇਸਤਰੀ ਜਬ ਗ੍ਰਹਿਣ ਕਰੋ ਚਾਦਰ ਪਾ ਕੇ ਆਨੰਦ ਪੜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਮੁਖ ਬੈਠ ਕੇ ਕੜਾ ਪ੍ਰਸ਼ਾਦ ਕਰਾ ਕੇ ਅਰਦਾਸਾ ਸੋਧ ਕੇ ਫਿਰ ਅੰਗੀਕਾਰ ਕਰੋ ਤਬ ਰਾਜ ਦੰਡ ਧਰਮ ਦੰਡ ਸੇ ਬਚੋਗੀ ਇਤਨੀ ਬਾਤਾਂ ਸੁਣ ਕੇ ਇੱਕ ਸਿੰਘ ਬੋਲ ਉੱਠਿਆ ਮਹਾਰਾਜ ਮੈਨੂੰ ਵੀ ਬਖਸ਼ੋ ਮੈਂ ਕਾਮ ਦੇ ਵਸ ਹੁਆ ਹੁਆ ਹਰੀਜਨ ਇਸਤਰੀ ਨੂੰ ਅੰਗੇਕਾਰ ਕੀਤਾ ਹੈ ਸਾਹਿਬਾ ਬਚਨ ਕੀਤਾ ਕਾਮ ਦੇ ਵਸ ਹੋ ਕੇ ਆਪਣਾ ਧਰਮ ਛੋੜਨਾ ਅੱਛਾ ਨਹੀਂ ਕੀਤਾ ਪਰ ਅੱਛਾ ਤੇਰੀ ਔਲਾਦ ਮਜਬੀ ਸਿੰਘ ਪੈਦਾ ਹੋਵੇਗੀ ਗੁਰੂ ਕੀ ਸੇਵਾ ਕਰੇਗੀ ਝਾੜੂ ਦੇਵੇਗੀ ਸੰਤਾ ਦੇ ਚਰਨ ਧੂਰ ਨਾਲ ਤੇਰੀ ਗਤੀ ਹੋਵੇਗੀ ਅੱਗੇ ਤੋਂ ਇਸ ਦਾ ਸੰਗ ਛੱਡ ਦੇ ਤੇ ਗੁਰਾਂ ਦੇ ਮਨਮੁਖ ਖੜਾ ਹੋ ਕੇ ਬਖਸ਼ਾ ਲਵੋ ਅੱਗੇ ਵਾਸਤੇ ਨਸੀਹਤ ਸਮਝੋ ਐਸਾ ਕੰਮ ਨਹੀਂ ਕਰਨਾ Hindu ਧਰਮ ਵਿੱਚ ਇਸਤਰੀਆਂ ਦਾ ਘਾਟਾ ਨਹੀਂ ਬੇਸ਼ੱਕ ਚਾਦਰ ਪਾ ਕੇ ਗ੍ਰਹਿਣ ਕਰ ਲਵੋ ਸਿੱਖਾਂ ਵਚਨ ਕੀਤਾ ਮਹਾਰਾਜ ਜੀ ਭਗਵਤ ਵਿੱਚ ਕੀ ਕੀ ਬਾਤਾਂ ਕਈਆਂ ਹਨ ਸਾਹਿਬਾ ਹੁਕਮ ਕੀਤਾ ਭਾਗਵਤ ਤੋਂ ਕੁੱਲ 4 ਸ਼ਲੋਕ ਹੈ ਵਿਸ਼ਈਆਂ ਨੇ ਆਪਣੀ ਬਦਨਾਮੀ ਧੋਣ ਪਿੱਛੇ ਭਾਗਵਤ ਮੂਰੇ ਰੱਖ ਦਿੱਤਾ ਹੈ ਦੇਖ ਲਓ ਉਹ ਔਰ ਦੇਵਤਿਆਂ ਕੀ ਨਿੰਦਾ ਕਰਨੀ ਸ਼ੁਰੂ ਕਰ ਦਿੱਤੀ ਹੈ ਕ੍ਰਿਸ਼ਨ ਜੀ ਜਲ ਵਿਖੇ ਖਲ ਵਿਖੇ ਤੁਰੇ ਜਾਂਦੇ ਇਹੀ ਕਰਮ ਕਰਦੇ ਰਹੇ ਹੈ ਮੁਰਖਾ ਨੇ ਇਹ ਬਚਨ ਮਾਨ ਦिए ਹੈ ਆਪ ਬਚਨ ਸਮਝੋ ਪੁੱਤ ਕੇ ਸਾਹਮਣੇ ਮਾਤਾ ਪਿਤਾ ਭੋਗ ਕਰਦੇ ਕਿਸੇ ਨੇ ਦੇਖੇ ਹੈ ਆਪ ਅੱਛੀ ਤਰ੍ਹਾਂ ਖਾਲਸਾ ਜੀ ਸਮਝੋ ਕੇਵਲ ਵਿਸ਼ੇਯੋਂ ਕੀ ਪੁੱਲ ਹੈ ਇਹ ਸਭ ਝੂਠ ਹੈ ਪੜਨੇ ਸੁਣਨੇ ਵਾਲੇ ਸਾਰੇ ਨਰਕ ਨੂੰ ਜਾਵਣਗੇ ਜੇਕਰ ਸੱਚ ਹੁੰਦਾ ਹੋਰ ਕ੍ਰਿਸ਼ਨ ਜੀ ਦਾ ਆਖਿਆ ਸਰਬ ਸੰਸਾਰ ਕਰਦਾ ਹੈ ਉੱਤਮ ਲੋਕ ਵਿਦਵਾਨ ਕਈ ਤਰ੍ਹਾਂ ਪੂਜਾ ਕਰਦੇ ਹੈ ਰਾਸ ਹੋਲੀ ਹੋਰ ਸਭ ਕਰਮ ਕਰਦੇ ਹੈ ਕੋਈ ਨਗਨ ਹੋ ਕੇ ਬਾਜ਼ਾਰ ਵਿੱਚ ਜਲ ਵਿੱਚ ਕਿਸੇ ਦੇ ਦੇਖਦਿਆਂ ਆਪਣੀ ਪ੍ਰਾਈ ਸਤਰੀ ਪਰਦੇthੋਂ ਬਿਨਾ ਮੁਰਖ ਵੀ ਨਹੀਂ ਭੋਗ ਕਰਦੇ ਸਿੱਖੋ ਕ੍ਰੀਸ਼ਨ ਭਗਵਾਨ ਜੀ ਕੋ ਵਿਆਸ ਤੇ ਸੁਖਦੇਵ ਜੀ ਨੇ ਪਸ਼ੂਆਂ ਜਿਹਾ ਸਿੱਧ ਕੀਤਾ ਹੈ ਤੁਸੀਂ ਸਿੱਖੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੁਣੋ ਕਥਾ ਕਰੋ ਸ਼ਾਂਤੀ ਆਵੇਗੀ ਸਿੱਖਾ ਅਰਜ ਕਰੀ ਗੁਰੂ ਜੀ ਅੰਮ੍ਰਿਤਸਰ ਜੀ ਚੱਲੋ ਦਰਸ਼ਨ ਕਰਿਏ ਸਰੋਵਰ ਦਾ ਇਸ਼ਨਾਨ ਕਰਿਏ ਬਚਨ ਹੋਆ ਚਾਰ ਜੁਜਨ ਸ਼ਹਿਰ ਬਸੇਗਾ ਅੰਮ੍ਰਿਤਸਰ ਜੀ ਇਸ਼ਨਾਨ ਕਰਾਂਗੇ ਸਿੱਖਾਂ ਬਚਨ ਕੀਤਾ ਔਰ ਕਿਹਾ ਮਹਾਰਾਜ ਜੀ ਤੁਰਕਾਂ ਦੀ ਫੌਜ ਆਈ ਹੈ ਆਪ ਸਾਥ ਜੁਦਦ ਕਰਨੇ ਨੂੰ ਅਸੀਂ ਥੋੜੇ ਸਿੰਘਾਂ ਬਚਨ ਕੀਤਾ ਸਿੱਖੋ ਤਤੂਰੇ ਦੇ ਪੱਤਰ ਲਿਆਵ ਕੋੜ ਕੇ ਰੱਸਾ ਕੱਢੋ ਤੇ ਜੰਤਰ ਲਿਖੋ ਸਰਬ ਸਿੰਘਾਂ ਦੇ ਗਲ ਬੰਨ ਦੇਵੋ ਸਿੱਖਾਂ ਬਚਨ ਮੰਨ ਕੇ ਬੰਨ ਬਿਆ ਹੁਕਮ ਹੁਆ ਇੱਕ ਸਿੰਘ ਵਿੱਚ ਲੱਖ ਸਿੰਘ ਦਾ ਬਲ ਹੋਵੇਗਾ ਔਰ ਸ਼ੇਰ ਦੀ ਨਿਆਈ ਗੱਜੇਗਾ ਕਿਦਰੇ ਹਾਰ ਨਾ ਆਵੇਗੀ ਸਿੰਘ ਸਰਬ ਤਿਆਰ ਹੋਏ ਲੱਗੇ ਯੁੱਧ ਕਰਨੇ ਤੁਰਕਾਂ ਕੋ ਜੀਤ ਲਿਆ ਸਭ ਨਾਸ ਗਏ ਸਿੰਘਾਂ ਅਰਜ਼ ਕੀਤੀ ਤੁਰਕ ਨਾਸ ਗਏ ਹੈ ਗੁਰਾ ਵਚਨ ਕੀਤਾ ਖਾਲਸਾ ਜੀ ਅੰਮ੍ਰਿਤ ਛੱਕ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਬੇਨਤੀ ਕਰਕੇ ਜੈਦ ਚੜਾਈ ਕਰੋਗੇ ਕਿtre ਹਾਰ ਨਾ ਆਵੇਗੀ ਗੁਰੂ ਕੀ ਰਹਿਤ ਮਰਿਆਦਾ ਪਰ ਛਲੋ ਰੋਸਾ ਰੱਖੋ ਓਨਾਂ ਪਰ ਗੁਰੂ ਜੀ ਪ੍ਰਸੰਨ ਹੋਣਗੇ ਜਦੋਂ ਸਿੰਘ ਯੁੱਧ ਕਰਨਗੇ ਅਕਸਰਾ ਵਿਵਾਨ ਲਈ ਖੜੀਆਂ ਰਹਿਣ ਗਿਆ ਜਿਹੜਾ ਸਿੰਘ ਸ਼ਹੀਦੀ ਪਾਉਂਦਾ ਹੈ ਵਿਵਾਨ ਪਰ ਚੜਾ ਕੇ ਬੈਕੰਟ ਨੂੰ ਲੈ ਜਾਂਦਿਆਂ ਹਨ ਜੋ ਕਾਇਰ ਹੋ ਜਾਂਦੇ ਹੈ ਓਨਾਂ ਨੂੰ ਗਿੱਦੜ ਕੁੱਤੇ ਖਾਂਦੇ ਹਨ ਸਿੰਘ ਡਰ ਗਏ ਗੁਰੂ ਬਚਨ ਕੀਤਾ ਸ਼ਤਰ ਅਨੇਕ ਚਲਾਵਤ ਕਾਉ ਤਾਨੂੰ ਤਨ ਏਕ ਨਾ ਲਾਗਨ ਪਾਵੇ ਹੇ ਸਿੰਘੋ ਤੁਸੀਂ ਕਿਸੇ ਕੋ ਨਾ ਦਿਸੋਗੇ ਤੁਹਾਨੂੰ ਸਭ ਕੁਝ ਨਜ਼ਰੀ ਆਵੇਗਾ ਜਿਹੜਾ ਸਿੰਘ जख्मी ਹੋਵੇ ਉਸ ਕੋ ਕਰੀਰ ਕੇ ਪੱਤੇ ਖੋੜ ਕੇ ਪਿਲਾ ਦੇਣੇ ਤੁਰੰਤ ਸਿੰਘ ਉੱਠ ਖੜਿਆ ਹੋਵੇਗਾ ਗੁਰੂ ਸੱਚੇ ਪਾਤਸ਼ਾਹ ਜੀ ਯੁੱਧ ਥੋ ਫਤਿਹ ਪਾਈ ਤੁਰਕਾਂ ਨੇ ਹਾਰ ਖਾਈ ਬੋਲੋ ਭਾਈ ਜੀ ਵਾਹਿਗੁਰੂ ਇਹ ਯੰਤਰ ਯੁੱਧ ਵੇਲੇ ਗੱਲ ਬੰਨੋ ਹਾਰ ਨਾ ਆਵੇਗੀ आगे साखी तरतालमी चली चौधर गुरु दरबार लगाया बचन किता रागी सिंगो तुसी काफी मह शब्द पढ़े कीर्तन किया करो सुन के सिंह मस्ताने पे किसी को अपने शरीर की होश ना रही गुरु सच्चा पातशाह ग्रहर गहर गंभीर होए शब्द में लीन पे जा भोग पाया तो सिखा अर्ज करी कि हे गुरु जी ये की कारण है ਹੁਕਮ ਹੋਇਆ ਜੋ ਰਾਤੇ ਰੰਗ ਏਕੈ ਨਾਨਕ ਗੁੜਾ ਰੰਗ ਸਿੱਖੋ ਨਾਮ ਦਾ ਰੰਗ ਕਦੇ ਨਹੀਂ ਲੈਂਦਾ ਗੁਰੂ ਅੰਗਦ ਜੀ ਮਹਾਰਾਜ ਨਾਮ ਕੇ ਰੰਗ ਵਿੱਚ ਮਸਤਾਨੇ ਹੋਏ ਸਨ 7 ਦਿਨ ਨਹੀਂ ਬੋਲੇ ਸੁਲਤਾਨ ਦੇ ਚੇਲੇ ਮਕਰਈਏ ਹਨ ਇੱਕ ਦੋ ਘੜੀ ਨੱਚ ਟੱਪ ਕੇ ਲੋਕਾ ਮੁਰਖਾ ਨੂੰ ਵਾਸ ਕਰ ਲੈਂਦੇ ਹਨ ਔਰ ਆਪਣੀ ਸੇਵਾ ਪੂਜਾ ਕਰਾਉਂਦੇ ਹਨ ਸ਼ਬਦ ਨੱਚਣ ਕੁਦਦਨ ਮਨ ਕਾ ਚਾਉ ਨਾਨਕ ਜਿਨ ਮਨੇ ਪਉ ਤਿਨਾ ਮਨ ਪਾਉ ਨੱਚਣ ਟੱਪਣ ਸੇ ਤੂ ਗੁਣੀ ਬ੍ਰਿਤੀ ਹੋ ਜਾਂਦੀ ਹੈ ਸ਼ਬਦ ਉੱਡੀ ਉੱਡੀ ਰਹਾਵਾ ਚਾਟੇ ਪਾਏ ਵੇਖੇ ਲੋਕ ਹੱਸੇ ਕਰ ਜਾਏ ਤਾਂ ਸਿੱਖਾ ਅਰਜ਼ ਕੀਤੀ ਗੁਰੂ ਜੀ ਬਿਆਕ ਕੋਲ ਮਾਈ ਮੰਗਲਾ ਚਾਰ ਦੇ ਸ਼ਬਦ ਮਰਿਆਦਾ ਨਾਲ ਲਿਖਾਉ ਜੀ ਬਚਨ ਹੁਆ ਪਹਿਲਾ ਜਗਜੀ ਸਾਹਿਬ ਦਾ ਪਾਠ ਕਰਨਾ ਫੇਰਾਗੀ ਸੂਹੀ ਵਿਖੇ ਮਹਾਰਾਜ ਜੀ ਛੰਦ ਉਚਾਰਿਆ ਹੈ ਰੀਤੀ ਵਿਆਖੀ ਚੱਲੀ ਗੁਰ ਮਰਿਆਦਾ ਦੇ ਸਾਥ ਇਸ ਤਰ੍ਹਾਂ ਕਰਨੀ ਰਾਗ ਸੂਹੀ ਮਹੱਲਾ ਚੰਤੂ ਕਰੇ ਏਕ ਓੰਕਾਰ ਸਤਗੁਰ ਪ੍ਰਸਾਦ ਹਮਕਰ ਸਾਜਨ ਆਏ ਸੱਚ ਹੈ ਮੇਲੇ ਮੇਲ ਮਿਲਾਏ ਸਹਿਜ ਮਿਲਾਏ ਹਰੇ ਮਨ ਪਾਏ ਪੰਜ ਮਿਲੇ ਸੁਖ ਪਾਇਆ ਸਾਈ ਵਜ ਤੋਂ ਪ੍ਰਾਪਤੀ ਹੋਈ ਜਿਸ ਸੇਤੀ ਮਨ ਲਾਇਆ ਅੰਦੀਨੂ ਮੇਲ ਉਪਾਇਆ ਮਨ ਮਾਨਿਆ ਕਰ ਮੰਦਰ ਸਹਾਇ ਪੰਜ ਸ਼ਬਦ ਤੁਨੀ ਅਨਹਦ ਬਾਜੀ ਹਮ ਕਰ ਸਾਜਨ ਆਈ ਆਵੋ ਮੀਤ ਪਿਆਰੀ ਮੰਗਲ ਗਾਵੋ ਨਾਰੀ ਸੱਚ ਮੰਗਲ ਗਾਵੋ ਤ ਪ੍ਰਭ ਪਾਵੋ ਸੋਹਿਲੜਾ ਜੁਗ ਚਾਰੇ ਆਪਣੇ ਘਰ ਆਇਆ ਥਾਨੇ ਸੁਹਾਇਆ ਕਾਰਜ ਸ਼ਬਦ ਸਵਾਰੇ ਗਿਆਨ ਮਹਾਰਸ ਨੇਤਰੀ ਅਜਨ त्रिबन रुक दिखाया सखे मिलो रसे मंगल गावो हमकर साजन आया मन अमृता पिना अंतरे प्रेम रंतना अंतरे रतन पदार्थ मेरे प्रेम विचारो जंत भेख तू सफलियो दाता सिरे सिरे देवन हारु तू जानु ज्ञानी अंतर जानी आपे करना कीना सुनो सिखी मन मोहिनी मोहया ਤਨ ਮਨ ਅੰਮ੍ਰਿਤ ਬੀਨਾ ਆਤਮ ਰਾਮ ਸੰਸਾਰਾ ਸੱਚਾ ਖੇਲ ਤੁਮਾਰਾ ਸੱਚੋ ਖੇਲ ਤੁਮਾਰਾ ਅਗਮ ਅਪਾਰਾ ਤੁਦ ਬਿਨ ਕਉਂ ਬੁਝਾਏ ਸਿਧ ਸਾਧਕ ਸਿਆਣੇ ਕੀਤੇ ਤੁਹੇ ਬਿਨ ਕਬਨੂ ਕਹਾਏ ਕਾਲ ਵਿਕਾਲ ਪਹੇ ਦਿਵਾਨੀ ਮਨ ਰਾਖੇ ਗੁਰੀ ਥਾਈ ਨਾਨਕ ਅਫਗਨ ਸ਼ਬਦ ਜੁਲਾਏ ਗੁਣ ਸੰਗ ਮੇ ਪ੍ਰਭ ਪਾਈ ਇਹੇ ਸ਼ਬਦ ਮੁਕਰ ਬੰਨਨ ਦੇ ਵਕਤ ਪੜੋ ਜਾਮਾ ਪਹਿਰਾਵੂ ਗੋਂਦਾ ਬੰਨਣਾ ਰਾਗੂ ਸੂਹੀ ਸੰਤ ਮਹੱਲਾ ਏਕੰਕਾਰ ਸਤਕੁਰ ਪ੍ਰਸਾਦ ਸੁਖ ਸੋਹਿਲੜਾ ਹਰਿ ਤਿਆਬੋ ਗੁਰਮੁਖੀ ਹਰੇ ਫਲ ਪਾਵੋ ਗੁਰਮੁਖੀ ਫਲ ਪਾਵੋ ਹਰਨਾਮ ਤੇ ਆਵੋ ਜਨਮ ਜਨਮ ਕੇ ਦੁਖ ਨਿਵਾਰੇ ਬਲਹਾਰੀ ਗੁਰ ਆਪਣੇ ਬਿਟੋ ਜਿਨਕਾਰ ਚ ਸਬਦ ਸਵਾਰੇ ਭਗਤ ਜਨਾ ਕੀ ਹਰ ਜੀਉ ਰਾਖੇ ਜੁਗ ਜੁਗ ਰਖਦਾ ਆਇਆ RAM ਸੋ ਭਗਤੋ ਜੋ ਗੁਰਮੁਖੀ ਹੋਵੇ ਹਉਮੇ ਸ਼ਬਦ ਜਲਾਇਆ ਰਾਮ ਇਹ ਸਾਰਾ ਛੰਦ ਪੜਨਾ ਅੱਗੇ ਉਕਰਦੰਤੀ ਦੇ ਦੋ ਸਬੈ ਪੜਨੀ ਇਹ ਸਾਰਾ ਛੰਦ ਜੰਝ ਦੇ ਟੁੱਕਾ ਸਮੇ ਪੜਨਿਆ ਮੰਗਲਾਚਾਰ ਕੇ ਬੱਤ ਜੋ ਇਹ ਨਰਾ ਪਾਠ ਕਰਕੇ ਕਾਰਜ ਕਰਨਗੇ ਉਹਨਾਂ ਨੂੰ ਦੁੱਖ ਪੀੜ ਕਦੀ ਤੁਚ ਨਾ ਹੋਵੇਗਾ ਔਰ ਬੇਦੀ ਵੀ ਗੱਡ ਦੇਣੀ ਸ਼ਬਦ ਗੁਰੂ ਮੇਰੇ ਸੰਗ ਸਦਾ ਹੈ ਨਾਲ ਆਹੋ ਤਿੰਨ ਲੀਰ ਸੰਗਕ੍ਰਿਤ ਦੀ ਪਾਣੀ ਲੜਕੇ ਲੜਕੀ ਨੂੰ ਅੰਮ੍ਰਿਤ ਸਿਖਾ ਕੇ ਖਾਰੀਆਂ ਪਰਬਠ ਲਾਵੋ ਕਲਾ ਪ੍ਰਸ਼ਾਦ ਕਰਕੇ ਰਖਣਾ ਗੁਰੂ ਗ੍ਰੰਥ ਸਾਹਿਬ ਜੀ ਖੋਲੋ ਕੇ ਲਾਮਾ ਪੜਾਉਣੀਆ ਰਾਗੀਆਂ ਪਾਸੋ ਗ੍ਰੰਥੀ ਪਾਸੋ ਲੜਕੇ ਲੜਕੀ ਨੂੰ ਸਿੱਖਿਆ ਦੇਣੀ ਸਵਾਰ ਰੁਪੇਆ ਰਾਗੀਆਂ ਨੂੰ ਅਰਦਾਸ ਕਰੋਣੀ ਆਨੰਦ ਗ੍ਰੰਥੀ ਸਿੰਘ ਕੋਲ ਪੜਾਉਣਾ ਪੜਕੇ आनंदिक ਬਡਰ ਮਾਨ ਲੈ ਕੇ ਦੋਨੋ ਦੇ ਉੱਪਰ ਪਾਉਣਾ ਫੇਰ ਕੜਾ ਪ੍ਰਸ਼ਾਦ ਵਰਤੋਣਾ ਆਨੰਦ ਪੜਾਈ ਸਵਾ ਰੁਪਿਆ ਗ੍ਰੰਥੀ ਨੂੰ ਦੇਣਾ ਪ੍ਰਸ਼ਾਦ ਵਿਥ ਸਮਾਨ ਜੰਜ ਨੂੰ ਛਕਾਉਣਾ ਕਰਜ਼ਾ ਚੁੱਕ ਕੇ ਵਡਿਆਈ ਨਹੀਂ ਕਰਨੀ ਵਿੱਤ ਸੰਜੁਗਤ ਬ੍ਰਸਤ ਪੂਸ਼ਣ ਦੇਵੋ ਜੀ ਜੋ ਕੁਝ ਹੋ ਸਕੇ ਦੇਵੋ ਉਹੀ ਵਕਤ ਨਹੀਂ ਦੇਣੇ ਦਸਾਰੀ ਉਮਰ ਦੇਣਾ ਹੈ ਦੁੱਖ ਸੁੱਖ ਵੇਲੇ ਸਦਾ ਮਾਪੇ ਹੀ ਕੰਮ ਆਉਂਦੇ ਹੈ ਸਾਹਸ ਓਦਣਾ ਹੋਵੇ ਗੁਰੂ ਜੀ ਅੱਗੇ ਪ੍ਰਾਰਥਨਾ ਕਰਕੇ ਚਿੱਠੀਆਂ ਪਾ ਦੇਵੋ ਜਿਹੜਾ ਹੁਕਮ ਆਵੇ ਪ੍ਰਵਾਨ ਕਰੋ ਤੇਲ ਚੜਾਉਣਾ ਸੰਤ ਕਰਨੀ ਸਵੇ ਕਾਰਜ ਰਾਸ ਹੋ ਗਏ ਸਮਝੋ ਸ਼ਬਦ ਗਿਆਨ ਪ੍ਰਚੰਡ ਬਲਿਆ ਘਟੇ ਚਾਨਣ ਕਰ ਮੰਦਸ ਸੁਹਾਇਆ ਤਨ ਮਨ ਅਰਪੇ ਸਿਗਾਰ ਬਣਾਏ ਹਰੇ ਪ੍ਰਭ ਸਾਚਿ ਪਾਇਆ ਜੋ ਪ੍ਰਭ ਕਹਿ ਹੈ ਸੋਈ ਪਰ ਕੀਜੈ ਨਾਨਕ ਅੰਕੇ ਸਮਾਇਆ ਹਰੇ ਪ੍ਰਭ ਕਾਜ ਰਚਾਇਆ ਗੁਰਮੁਖ ਬਿਆਣੇ ਆਇਆ ਬਿਆਣੇ ਆਇਆ ਗੁਰਮੁਖ ਹਰੇ ਪਾਇਆ ਸਾਤਨ ਕੰਤ ਪਿਆਰੀ ਐਸੇ ਸ਼ਬਦ ਪੜਨੇ ਸੁਣਨੇ ਹਾਤੀ ਦੇ ਹੱਡ ਦਾ ਚੂੜਾ ਨਹੀਂ ਪੋੜਾ ਦੋਸ਼ ਹੁੰਦਾ ਹੈ ਰਬਾਬੀ ਸ਼ਬਦ ਪੜੇ ਸਿਠਣੀ ਮੀਣਾ ਪੁਈ ਨਹੀਂ ਬੋਲਣਾ ਕਈ ਧੀ ਆਂਦੀ ਐ ਸੋਹਰਿਆਂ ਨਾਲ ਨਹੀਂ ਬਣਦੀ ਫਿਰ ਮਾਪਿਆਂ ਦੇ ਘਰ ਰਹਿੰਦੀਆਂ ਹੈ ਤੇ ਵਿਆਹ ਵਿੱਚ ਥੋੜਾ ਖਰਚ ਕਰੋ ਧੀ ਦੇ ਕੇ ਕਰ ਤੂ ਤੇ ਕਹਾਵਣਾ ਮੁਰਖਾਂ ਦੀ ਮਤ ਹੈ ਪੰਜੀ ਰੁਪਏ ਤੱਕ ਖਰਚ ਕੁੜਮ ਦੇਣ ਤਹਿਲ ਕਰਨੀ ਵਾਲਿਆਂ ਤੋਂ ਬਿਨਾ ਧੀ ਪੈਸਾ ਹੋਰ ਕਿਸੇ ਨੂੰ ਨਹੀਂ ਦੇਣਾ ਜਾਨਵੀ ਬਹੁਤ ਨਹੀਂ ਇਕੱਠ ਕਰਨੀ ਲੱਸੀ ਪੈਰ ਨਹੀਂ ਪਾਉਣਾ ਆਤਿਸ਼ਵਾਜੀ ਨਹੀਂ ਸਾੜਨੀ ਕੰਜਰੀ ਨਚਾਇਕੇ ਕੰਜਰ ਨਹੀਂ ਬੰਨਣਾ ਧੀ ਕੋ ਰਵਾਕੇ ਨਹੀਂ ਪਾਉਣਾ ਨਾ ਗੱਲ ਲਗਾ ਕੇ ਮਿਲਣਾ ਸਿੱਖੋਂ ਮਿਲਨੀ ਦੇ ਮੁਕਲਾਵੇ ਦਾ ਬਖੇੜਾ ਨਹੀਂ ਰੱਖਣਾ ਕੁਲਮ ਨੂੰ ਮਿੱਤਰ ਹੀ ਸਮਝੋ ਜਾਂਝੀਆਂ ਨੂੰ ਪ੍ਰਸ਼ਾਸਕਾਓ ਪੈਰੀ ਕੁਲਮ ਦੇ ਹੱਥ ਲਾਓ ਡੂਮਾ ਪਾਸੋਂ ਮੂਹਿਆਂ ਦਾ ਕਲਿਆਣ ਨਹੀਂ ਸੁਣਨੀ ਧਨ ਖਰਚ ਕੇ ਗਊ ਮਹਿ ਕੋੜਾ ਊਠ ਇਹ দান ਨਹੀਂ ਦੇਣਾ ਉਹ ਧਨ ਜੇ ਕੁੜਮ ਨੂੰ ਦੇਵੋ ਜਾਂ ਹੌਲੀ-ਹੌਲੀ ਧੀਰ ਸਵਾਰਥਾਂ ਪਰ ਲਗਾਓ ਜਿਸ ਵਿੱਚ ਲੜਕੀ ਲੜਕਾ ਸੁਖ ਪਾਵੇ ਪਤੀ ਵਾਚਾਏ ਮੰਨੇ ਵਜੇ ਵਿਦਾਈ ਜੰਬ ਸਾਜਨ ਸੁਨੇ ਘਰ ਆਏ ਇਹ ਜਦ ਸਾਹਿਜ ਚਿੱਠੀ ਭੇਜਣੀ ਹੋਵੇ ਤਾਂ ਇਹ ਸ਼ਬਦ ਲਿਖ ਕੇ ਭੇਜਣਾ ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾ ਰੱਖ ਸਕਦੇ ਹੋਣ ਉੱਥੇ ਇਸ ਪੁਸਤਕ ਨੂੰ ਖੋਲ ਕੇ ਲਾਮਾ ਦਾ ਪਾਠ ਕਰ ਲਵੋ ਸੋਹੀ ਮਹੱਲਾ ਹਰੇ ਪਹਿਲੜੀ ਲਾਭ ਵਰਤ ਪਰਤੇ ਕਰਮ ਦਰਾਈ ਬਲਰਾਮ ਜੀਓ ਇਹ ਜਾਪ ਕਰਨਾ ਔਰ ਹਰੀ ਦੁਜੜੀ ਲਾਭ ਸਤਗੁਰ ਪੁਰਖ ਮਿਲਾਇਆ ਬਲਰਾਮ ਜੀਓ ਨਿਰਭੈ ਪੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ ਨਿਰਮਲ ਪਉ ਪਾਇਆ ਹਰ ਗੁਣ ਗਾਇਆ ਪਰ ਵੇਖੇ RAM ਹਦੂਰੇ ਹਰ ਆਤਮ RAM ਪਸਾਰਿਆ ਸਵਾਮੀ ਸਰਬ ਰਹਿ ਪਰਪੂਰੇ ਇਹ ਕਥਾ ਵਿੱਚ ਇਹ ਲਾਵਾ ਚਾਰ ਲਾਵੇਂ ਪੜਕੇ ਹਰ ਲਾਵਾ ਦੇ ਮਗਰੋਂ ਇੱਕ ਫੇਰਾ ਲੈਣਾ ਜਦ ਚਾਰੇ ਲਾਮਾ ਪੜੀਆਂ ਜਾਣ ਫਿਰ ਆਨੰਦ ਪੜਦਾ ਇਹ ਆਨੰਦ ਸਾਹਿਬ ਜੀ ਸਾਰਾ ਪਰਦਾ ਫਿਰ ਚੱਦਰ ਫਾਕੇ ਅਰਦਾਸ ਕਰਨੀ ਕਰਾ ਪ੍ਰਸ਼ਾਦ ਵਰਤੋਣਾ ਫਿਰ ਲੜਕੀ ਨੂੰ ਸਿੱਖਿਆ ਕਰਨੀ ਕਿ ਇਹ ਤੇਰਾ ਪਰਤਾ ਹੈ ਇਸ ਦੀ ਸੇਵਾ ਕਰਨੀ ਇਸ ਨੂੰ ਪਰਮੇਸ਼ਵਰ ਸਮਝਣਾ ਦੁਰਬਚਨ ਨਹੀਂ ਕਹਿਣਾ ਜੈਸਾ ਲਿਆਵੇ ਤੈਸਾ ਵੰਡ ਖਾਣਾ ਕਰੋਸਾ ਪਰਤਾ ਕਰ ਰੱਖਣਾ ਡੋਲਣਾ ਨਹੀਂ ਭਾਈ ਲੜਕੀ ਤੇ ਲੜਕੇ ਨੂੰ ਖਾ ਰਿਹਾ ਤਾਂ ਉਠਾਵੇ ਤੇ ਗੁਰੂ ਜੀ ਦੇ ਪਾਸ ਹੱਥ ਜੋੜ ਕੇ ਖੜਾ ਕੇ ਅਦਾਸਾ ਸੋਧਣਾ ਫਿਰ ਲੜਕੇ ਲੜਕੀ ਦੀ ਝੋਲੀ ਵਿੱਚ ਪ੍ਰਸ਼ਾਦ ਪਾਉਣਾ ਫਿਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ ਲੜਕੇ ਲੜਕੀ ਨੂੰ ਵਿਦਿਆ ਕਰ ਡੋਲੀ ਵਿੱਚ ਬਿਠਾ ਕੇ ਘਰ ਲਾਣ ਕੇ ਗੁਰੂ ਜੀ ਅੱਗੇ ਮਾਤਾ ਪਿਤਾ ਜੀ ਦੇ ਚਰਨਾਂ ਤੇ ਮੱਥਾ ਟਿਕਾਉਣਾ ਬੋਲੋ ਪਾਈ ਜੀ ਵਾਹਿਗੁਰੂ ਸਾਖੀ ਵਿਆਹ ਦੀ ਪੂਰੀ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ